ਜੇਕਰ ਜ਼ਿੱਦ ਤੇ ਜਨੂਨ ਹੈ ਤਿਆਰੀ ਦਾ,
ਤੇ ਸੁਪਨਾ ਹੈ ਨੌਕਰੀ ਸਰਕਾਰੀ ਦਾ,
ਅਰੋੜਾ ਕਲਾਸਿਸ ਉਹ ਥਾਂ ਜਿੱਥੇ ਪੰਜਾਬ ਦੇ ਯੂਥ ਦੇ ਸੁਪਨਿਆਂ ਨੂੰ ਸੱਚ ਕੀਤਾ ਜਾਂਦਾ।
ਜੇ ਤੁਸੀਂ ਆਪਣੇ ਸਰਕਾਰੀ ਨੌਕਰੀ ਦੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ
ਜੁਆਇਨ ਕਰੋ IAS PCS special batch 14 ਜੁਲਾਈ ਤੋਂ।
ਬੈਂਕ ਐਗਜ਼ਾਮ ਐਕਸਕਲੂਸਿਵ ਬੈਚ 16 ਜੁਲਾਈ ਤੋਂ।
ਪੰਜਾਬ ਸਟੇਟ ਦੀਆਂ ਗਰੁੱਪ ਬੀ ਦੀ ਸਾਰੀਆਂ ਪੋਸਟਾਂ, ਜਿਵੇਂ ਕਿ ਨਾਇਬ ਤਹਿਸੀਲਦਾਰ, ਕਾਨੂੰਗੋ, ਸੀਨੀਅਰ ਸਹਾਇਕ ਦੇ ਲਈ ਆਪਣਾ ਆਨਲਾਈਨ ਸਪੈਸ਼ਲ ਆਫੀਸਰ ਬੈਚ 17 ਜੁਲਾਈ ਤੋਂ।
ਪੰਜਾਬ ਸਟੇਟ ਦੇ ਅਦਰ ਐਗਜ਼ਾਮ, ਜਿਵੇਂ ਕਿ ਪੰਜਾਬ ਪੁਲਿਸ, ਪਟਵਾਰੀ, ਪੀਟੀਪਲੱਸ ਲਈ ਸਾਡਾ ਆਨਲਾਈਨ ਬੈਚ 21 ਜੁਲਾਈ ਤੋਂ।
ਤੇ ਪੰਜਾਬ ਸਟੇਟ ਦੇ ਪੇਪਰਾਂ ਲਈ ਬਠਿੰਡਾ ਵਿੱਚ ਆਫਲਾਈਨ ਬੈਚ 28 ਜੁਲਾਈ ਤੋਂ।
ਐਸਐਸਸੀ ਐਕਸਕਲੂਸਿਵ ਬੈਚ 30 ਜੁਲਾਈ ਤੋਂ।
ਗ੍ਰੈਜੂਏਸ਼ਨ ਕਰ ਰਹੇ ਸਟੂਡੈਂਟ ਗ੍ਰੈਜੂਏਸ਼ਨ ਬਠਿੰਡਾ ਆ ਕੇ ਕਰੋ, ਕਿਉਂਕਿ ਬਠਿੰਡਾ ਦੇ ਕਾਲਜ ਨਾਲ ਸਾਡਾ ਟਾਈ ਅਪ ਹੋ ਚੁੱਕਿਆ ਹੈ। ਹੁਣ ਤੁਹਾਡੇ ਗ੍ਰੈਜੂਏਸ਼ਨ ਦੇ ਨਾਲ ਨਾਲ ਅਸੀਂ ਕਰਵਾਵਾਂਗੇ ਤੁਹਾਡਾ ਸਰਕਾਰੀ ਨੌਕਰੀ, ਜਿਵੇਂ ਕਲੈਰੀਕਲ ਆਫੀਸਰ, ਆਈਏਐਸ, ਪੀਸੀਐਸ ਦਾ ਸੁਪਨਾ ਪੂਰਾ।
ਤਾਂ ਦੇਰੀ ਕਿਸ ਗੱਲ ਦੀ? ਆਪਣੇ ਸਰਕਾਰੀ ਨੌਕਰੀ ਦੇ ਸੁਪਨੇ ਨੂੰ ਪੂਰਾ ਕਰਨਾ ਹੈ ਤਾਂ
ਜੁਆਇਨ ਕਰੋ ਅਰੋੜਾ ਕਲਾਸਿਸ, ਪੰਜਾਬ ਦਾ ਨੰਬਰ 1 ਇੰਸਟੀਚਿਊਟ।